ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਆਪਣਾ ਕਿਹੜਾ ਨਗਰ ਹੈ ਤੇ ਆਪਣਾ ਕੀ ਕਾਰੋਬਾਰ ਹੈ?
ਮੈਂ ਜੀ ਪਿੰਡ ਵਲਟੋਹਾ।
ਅੱਛਾ ਜੀ।
ਜਸਵੰਤ ਸਿੰਘ ਮਿਸਤਰੀ ਮੇਰਾ ਨਾਂ ਹੈ ਤੇ ਮੈਂ ਵੀਰ ਬਲਦਾਂ ਨੂੰ, ਮਾਲੀਆਂ ਨੂੰ, ਗਾਵਾਂ ਮੱਝਾਂ ਦੇ ਪੈਰ ਬਣਾਉਣਾ, ਖੁਰੀਆਂ ਖਰੀਆਂ ਲਾਉਣਾ ਬਲਦਾਂ ਨੂੰ।
ਠੀਕ ਹੈ ਬਾਬਾ ਜੀ। ਬਾਬਾ ਜੀ, ਇਹ ਕੰਮ ਕਿੰਨੇ ਕੁ ਚਿਰ ਤੋਂ ਕਰਦੇ ਆ ਰਹੇ ਜੇ?
ਹਾਂ, ਅਸੀਂ ਵੀਰ ਸ਼ੁਰੂਆਤ ਤੋਂ ਹੀ ਕੰਮ ਪਹਿਲੇ ਸ਼ੁਰੂ ਤੋਂ ਹੀ ਚਾਲੂ ਹੋਇਆ। ਜੋ ਮੈਂ ਪਹਿਲੀ ਦੂਜੀ ਦੀ ਪੜ੍ਹਦਾ ਰਿਹਾ ਨਾ, ਮੇਰਾ ਮੇਰੇ ਵੀਰ ਖੁਰੀਆਂ ਲਾਉਂਦੇ ਰਹੇ ਤੇ ਅਸੀਂ ਕਿਸੇ ਤੋਂ ਨਹੀਂ ਜਾਚ ਸਿੱਖੀ। ਟਾਂਗੇ, ਰੇੜੇ, ਜੱਕੇ ਬਣਾਉਂਦੇ ਰਹੇ, ਨਵੇਂ ਟਾਂਗੇ ਰੇੜੇ ਬਣਾਉਂਦੇ ਰਹੇ। ਫਿਰ ਅਸੀਂ ਵੀਰ ਖੁਰੀਆਂ ਖਰੀਆਂ ਲਾਉਂਦੇ ਰਹੇ, ਹੱਥੀਂ ਬਣਾ ਬਣਾ ਕੇ ਲਾਉਂਦੇ ਰਹੇ ਹਾਂ।
ਅੱਛਾ ਬਾਬਾ ਜੀ।
ਹੱਥੀਂ ਬਣਾਈਆਂ ਖੁਰੀਆਂ ਹੁਣ ਵੀ ਹੱਥੀਂ ਬਣਾ ਬਣਾ ਕੇ ਲਾਉਂਦੇ ਹਾਂ। ਉਸ ਤਰ੍ਹਾਂ ਕੋਈ ਮਿਸਤਰੀ ਜੱਦੀ ਕਾਰੀਗਰ ਨਹੀਂ ਗਾ ਰਹਿ ਗਿਆ।
ਠੀਕ ਹੈ ਜੀ।
ਪਹਿਲੇ ਬੜੇ ਕਾਰੀਗਰ ਹੁੰਦੇ ਸੀ ਪਿੰਡਾਂ ਦੇ ਵਿੱਚ, ਖੁਰੀਆਂ ਖਰੀਆਂ ਲਾਉਂਦੇ ਹੁੰਦੇ।
ਹਾਂਜੀ।
ਹੁਣ ਨਹੀਂ ਕੋਈ ਵੀ ਕਾਰੀਗਰ ਹੈਗਾ।
ਠੀਕ ਤੁਹਾਡੀ ਗੱਲ। ਹੁਣ ਇਹ ਕੰਮ ਕੋਈ ਕਰਦਾ ਹੀ ਨਹੀਂ ਤੇ।
ਹੁਣ ਵੀਰ ਕਿਸੇ ਨੂੰ ਜਾਚ ਹੀ ਨਹੀਂ ਹੈਗੀ। ਹੁਣ ਤਾਂ ਭਾਵੇਂ ਤੁਸੀਂ ਪੱਚੀ ਲੱਖ, ਪੰਜਾਹ ਲੱਖ, ਲੱਖ ਰੁਪਈਆ ਲਾ ਲਓ ਕੋਠੀ ਦੇ, ਲੱਖ ਕਰੋੜ ਲਾ ਲਓ, ਤੁਹਾਨੂੰ ਖੁਰੀਆਂ ਵਾਲਾ ਮਿਲਣਾ ਹੀ ਨਹੀਂਗਾ, ਨਾ ਪੈਰਾਂ ਵਾਲਾ ਮਿਲਣਾ।
ਹਾਂਜੀ।
ਇਹ ਕਰਦਾ ਹੀ ਕੋਈ ਨਹੀਂ ਕੰਮ, ਕਿਸੇ ਨੂੰ ਆਉਂਦਾ ਨਹੀਂ ਵੀਰ। ਅਸੀਂ ਪਹਿਲੇ ਸ਼ੁਰੂ ਤੋਂ ਹੀ, ਮੈਂ ਵੀਰ ਮੱਝਾਂ ਗਾਵਾਂ ਦੇ ਪੈਰ ਬਣਾਉਣਾ ਹੈ, ਵਿੰਗੇ ਟੇਢੇ ਹੋਣ ਤੇ ਸਿੱਧੇ ਕਰ ਦਈਦੇ ਭਾਜੀ ਪੈਰ। ਗਾਵਾਂ ਮੱਝਾਂ ਕਿੰਨੀਆਂ ਮਰਜ਼ੀ ਲਗਾਉਣ, ਪੈਰਾਂ ਦੇ ਵਿੱਚ ਮੈਂ ਬਣਾ ਕੇ ਗਾਵਾਂ ਤੋਰ ਦੂੰਗਾ। ਹਾਂ,
ਠੀਕ ਹੈ ਬਾਬਾ ਜੀ। ਤੇ ਬਾਬਾ ਜੀ, ਇਹ ਤੁਸੀਂ ਮਤਲਬ ਬਚਪਨ ਤੋਂ ਤੁਹਾਨੂੰ ਸ਼ੌਂਕ ਹੀ ਸੇਵਾ ਕਰਨ ਦਾ?
ਅਸੀਂ ਵੀਰ ਪਹਿਲੇ ਦਿਨ ਤੋਂ ਮੈਂ ਬਾਬਿਆਂ ਦਾ ਮਿਸਤਰੀ, ਸੁਰ ਸਿੰਘ ਵਾਲਿਆਂ ਦਾ, ਮਹਾਂਪੁਰਖਾਂ ਦਾ, ਜਿਹੜੇ ਖੁਰੀਆਂ ਖਰੀਆਂ ਲਾਉਂਦੇ ਮੇਰੇ ਕੋਲ ਘੋੜਿਆਂ ਨੂੰ, ਮੱਝਾਂ ਗਾਵਾਂ ਦੇ ਵੀ ਪੈਰ ਬਣਾਉਂਦੇ ਆ।
ਅੱਛਾ ਅੱਛਾ, ਠੀਕ
ਹਾਂ, ਮੈਂ ਦਲਾਂ 'ਚ ਵੀ ਜਾਂਦਾ, ਖੁਰੀਆਂ ਖਰੀਆਂ ਲਾਉਂਦਾ।
ਠੀਕ ਹੈ।
ਹਾਂਜੀ,
ਬਾਬਾ ਜੀ, ਕਿੰਨੇ ਕੁ ਪਿੰਡਾਂ 'ਚ ਜਾਂਦੇ ਜੇ?
ਪਿੰਡਾਂ ਜਿੰਨਾ ਕੁ ਮੈਥੋਂ ਸਾਈਕਲ 'ਤੇ ਉਹ ਘੁੰਮ ਜਾਂਦਾ, ਮੈਂ ਘੁੰਮ ਜਾਂਦਾ। ਮੈਂ ਆਪਣਾ ਮੈਂ ਚਾਹ ਪਾਣੀ ਮੇਰਾ ਬਣ ਜਾਂਦਾ ਜੀ। ਮੈਨੂੰ ਸੱਦਦੇ ਆ ਬਸ ਇਸ ਤਰ੍ਹਾਂ, ਗਾਂ ਦੇ ਵਿੰਗੀ ਟੇਢੀ ਹੁੰਦੀ ਆ ਜਾਂ ਕੋਈ ਲਗਾਉਂਦੀ ਹੁੰਦੀ ਆ, ਉਹ ਮੈਂ ਪੈਰ ਬਣਾ ਦੇਣਾ, ਡੰਗਰ ਤੁਰ ਪੈਂਦਾ, ਮੈਨੂੰ ਚਾਹ ਪਾਣੀ ਦੇ ਦਿੰਦੇ ਆ।
ਅੱਛਾ ਜੀ। ਬਾਬਾ ਜੀ, ਤੁਸੀਂ ਜ਼ਿਆਦਾ ਪੈਂਡਾ ਸਾਈਕਲ ਤੇ ਕਰਦੇ ਜੇ? ਸਾਈਕਲ ਤੇ।
ਆ ਜ਼ਿਆਦਾ ਪੈਂਡਾ ਸਾਈਕਲ 'ਤੇ ਹੀ ਆ।
ਹਾਂਜੀ
ਆ ਪੱਖੋਪੁਰ, ਇੱਧਰੋਂ ਸ਼ੇਖ ਪੱਤੇ, ਫਿਰ ਇੱਧਰ ਢਾਬ ਸਰੀਏ, ਰਤੋਗੀ, ਝਾੜ ਸਾਹਿਬ, ਢਾਬ ਸਰੀਏ, ਸੁਰ ਸਿੰਘ, ਝਬਾਲ, ਬਾਬਾ ਬੁੱਢਾ ਸਾਹਿਬ।
ਹਾਂਜੀ। ਅੱਛਾ ਅੱਛਾ।
ਮੈਂ ਜਿੱਥੇ ਜਿੱਥੇ ਫੋਨ ਆਉਂਦੇ ਮੈਂ ਤੁਰਿਆ ਹੀ ਰਹਿੰਦਾ। ਕਾਲੀਆ ਸੰਗਤਰਾ ਬਾਰਡਰ 'ਤੇ, ਰਾਜੋਗੀ, ਪਲੋ, ਇਹ ਸਾਰੇ ਪਿੰਡ ਮੈਂ ਗਾਉਂਦਾ।
ਅੱਛਾ। ਤੇ ਬਾਬਾ ਜੀ, ਇਹ ਕੰਮ ਕਿੰਨੇ ਚਿਰ ਤੋਂ ਕਰਦੇ ਆ ਰਹੇ ਜੇ?
ਅਸੀਂ ਵੀਰ ਮੈਂ ਦੋ ਜੰਗ ਵੇਖੇ ਆ, ਸੰਨ ਪੈਂਹਠ, ਸੰਨ ਇਕਹੱਤਰ। ਦੋ ਜੰਗ ਵੇਖੇ ਆ, ਸੰਨ ਪੈਂਹਠ, ਸੰਨ ਇਕਹੱਤਰ। ਇਹ ਮੈਂ ਆਪਦੇ ਹੱਥੀਂ ਹੰਢਾਉਣ ਡਿਆ।
ਅੱਛਾ ਜੀ। ਠੀਕ।
ਹਾਂ,
ਕੰਨ ਸੰਨ ਇਕਹੱਤਰ ਤੇ ਪੈਂਹਠ ਦਾ ਜੰਗ ਵੇਖਿਆ ਤੁਸੀਂ?
ਆ ਦੋਵੇਂ ਜੰਗ ਵੇਖੇ ਆ।
ਅੱਛਾ ਜੀ।
ਹਾਂ,
ਉਦੋਂ ਬਾਬਾ ਜੀ ਬੜਾ ਨੁਕਸਾਨ ਹੋਇਆ ਹੋਣਾ?
ਬੜਾ ਜ਼ਿਆਦਾ ਨੁਕਸਾਨ ਹੋਇਆ ਸੀ ਉਦੋਂ ਦਾ ਵੀਰ। ਮਹੀਨਾ ਮਹੀਨਾ, ਦੋ ਦੋ ਮਹੀਨੇ, ਢਾਈ ਢਾਈ ਮਹੀਨੇ ਮੱਝਾਂ ਗਾਵਾਂ ਸੂਣ 'ਤੇ ਰਹਿੰਦੇ। ਜਿਹੜੇ ਗੋਲੇ ਵੱਜਦੇ ਸੀ ਨਾ, ਤੇ ਧਰਤੀ 'ਤੇ ਮੱਝਾਂ ਗਾਵਾਂ ਬੈਠੀਆਂ ਹੁੰਦੀਆਂ, ਆਪਣੇ ਆਪ ਹੀ ਫਲ ਢਿੱਲੇ ਕਰਕੇ ਤੇ ਸੁੱਟ ਦਿੰਦੀਆਂ ਹੁੰਦੀਆਂ ਸੀ। ਇੰਨਾ ਧਮਕ ਪੈਂਦੀ ਰਹੀ ਆ, ਬੂਹੇ ਲਾ ਦਿੰਦੇ ਰਹੇ ਬੂਹੇ। ਜਦੋਂ ਗੋਲੇ ਡਿੱਗਦੇ ਰਹੇ ਬੂਹੇ, ਸਾਡੇ ਵਲਟੋਹੇ ਡਿੱਗੇ ਗੋਹੇ, ਆਖਰਾਂ ਦੇ ਹਿਸਾਬ ਹੀ ਕੋਈ ਨਹੀਂ ਗੋਲੇ।
ਠੀਕ ਹੈ ਬਾਬਾ ਜੀ।
ਹਾਂ, ਬੜਾ ਨੁਕਸਾਨ ਵੇਖਿਆ।
ਹੂੰ। ਤੇ ਬਾਬਾ ਜੀ, ਪਸ਼ੂ ਜਿਹੜੇ ਅੱਜ ਕੱਲ੍ਹ ਕਿਹੜੀ ਨਸਲ ਦੇ ਚੰਗੇ ਹੁੰਦੇ ਆ?
ਉਹ ਇਹ ਤਾਂ ਜੀ ਹੁਣ ਅੱਜ ਕੱਲ੍ਹ ਸੋਚ ਬੜੀ ਡੂੰਘੀ ਹੋ ਗਈ ਹੈ। ਹੁਣ ਤਾਂ ਨਾ ਹਰ ਕਿਸੇ ਕੋਲ ਮੋਬਾਇਲ ਆ, ਉਹ ਆਪਣੀ ਮਰਜ਼ੀ ਕਰਦਾ ਹੈ। ਕੋਈ ਕਿਤੋਂ ਲੈ ਆਉਂਦਾ, ਕੋਈ ਕਿਤੋਂ ਲੈ ਆਉਂਦਾ, ਬਾਕੀ ਆਪੋ ਆਪਣੀ ਹੁਣ ਦੀ ਮਨ ਦੀ ਠਾਠ ਆ।
ਠੀਕ ਹੈ ਜੀ।
ਆ ਹੁਣ ਸਮਾਂ ਹੋਰ ਹੋ ਗਿਆ, ਪਹਿਲੇ ਜਿਹੜੇ ਸਮੇਂ ਹੋਰ ਸੀ, ਹੁਣ ਸਮੇਂ ਹੋਰ ਹੋ ਗਏ ਆ।
ਅੱਛਾ ਜੀ।
ਹਾਂ, ਖੁਰੀਆਂ ਖਰੀਆਂ ਲਾਉਣ ਵਾਲਾ ਤੈਨੂੰ ਕਾਰੀਗਰ ਨਹੀਂ ਕੋਈ ਵੀ ਮਿਲਣਾ ਇਹ ਇਲਾਕੇ 'ਚ।
ਅੱਛਾ ਜੀ। ਤੇ ਬਾਬਾ ਜੀ, ਆਪਦਾ ਨੰਬਰ ਦੱਸ ਦਿਓ।
ਤੇ ਹੋਰ ਆ, ਮੇਰਾ ਨੰਬਰ ਹੈਗਾ ਜੀ ਅਠਾਨਵੇਂ ਜ਼ੀਰੋ ਅਠੱਤੀ ਉਣਹੱਤਰ ਇੱਕ ਇਕੱਤੀ।
ਹਾਂਜੀ। ਠੀਕ ਹੈ ਜੀ।
ਆ ਇਕੱਤੀ ਵਾਲਾ ਮੇਰਾ ਨੰਬਰ ਹੈ ਜੀ।
ਠੀਕ ਹੈ ਜੀ। ਚਲੋ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।